ਉਨੀ ਦੇਰ ਤੱਕ ਘੇਰ ਕੇ ਰੱਖਣਗੇ ਜਿੰਨੀ ਦੇਰ ਤੱਕ ਮਸਲਾ ਹੱਲ ਨਹੀਂ ਹੁੰਦਾ। ਇਹ ਸੱਚਾਈ ਵੀ ਹੈ। ਇਸ ਕਰਕੇ ਪ੍ਰਸ਼ਾਸਨ ਨਾਲ ਆਪਣੀ ਲੰਬਾ ਸਮਾਂ ਗੱਲਬਾਤ ਚੱਲੀ ਹੈ, ਉਹਦੇ 'ਚ ਆਪਾਂ ਆਪਣੀਆਂ ਗੱਲਾਂ ਬਾਤਾਂ ਰੱਖੀਆਂ ਬਹੁਤ ਸਾਰੀਆਂ ਜੋ ਜਾਇਜ਼ ਹੈ। ਜਾਣੀ ਇਹਨਾਂ ਦੇ ਸੂਦਖੋਰੀ ਦੇ ਇੰਨੇ ਹੱਦ ਬੰਨੇ ਟਪਾ ਚੁੱਕੀਆਂ ਇਹ ਮੁਥੂਟ ਫਾਈਨਾਂਸ ਕੰਪਨੀਆਂ, ਖਾਸ ਕਰਕੇ ਸੋਨੇ ਦੇ ਉੱਤੇ ਕਰਜ਼ਾ ਦੇਣ ਵਾਲੀਆਂ ਜਿਹੜੀਆਂ ਕੰਪਨੀਆਂ, ਇਹਨਾਂ ਦੇ ਚੱਕਰਵਰਤੀ ਵਿਆਜ ਹੈ। ਜੇ ਇੱਕ ਵਾਰੀ ਬੰਦਾ ਫਸ ਗਿਆ, ਉਹ ਮੋੜਨ ਤੋਂ ਅਸਮਰੱਥ ਹੁੰਦਾ ਹੈ। ਆਪਾਂ ਰਾਹਤ ਚਾਹੁੰਦੇ ਤੇ ਇਸ ਮਸਲੇ ਦੇ ਵਿੱਚ, ਕਿਉਂਕਿ ਜਿਹੜੇ ਪਰਿਵਾਰ ਨੇ ਇੱਥੋਂ ਕਰਜ਼ਾ ਲਿਆ ਗੋਲਡ ਸੋਨਾ ਰੱਖ ਕੇ, ਉਹ ਕਰਜ਼ਾ ਮੋੜਨ ਤੋਂ ਅਸਮਰੱਥ ਹੈ। ਇਸ ਕਰਕੇ ਬੈਠੇ ਹਾਂ ਅਸੀਂ ਇਸ ਬੈਂਕ ਅੱਗੇ। ਚਾਰ ਵਾਰੀ ਸੋਨਾ ਧਰ ਚੁੱਕਿਆ ਪਰਿਵਾਰ ਤੇ ਚਾਰ ਵਾਰੀ ਲੋਨ ਲਿਆ। ਉਹਦੇ ਉੱਤੇ ਲੋਨ ਕਿੰਨਾ? ਦੋ ਹਜ਼ਾਰ ਵੀਹ ਤੋਂ ਲੈ ਕੇ ਜੇ ਅਸੀਂ ਦੋ ਹਜ਼ਾਰ ਬਾਈ ਤੱਕ ਗੱਲ ਕਰੀਏ ਤਾਂ ਇੱਕ ਵਾਰੀ ਇੱਕ ਲੱਖ ਸਤਾਈ ਹਜ਼ਾਰ ਰੁਪਈਆ ਪੰਜ ਤੋਲਿਆਂ ਦੇ ਉੱਤੇ, ਤੇ ਉਹ ਤੋਂ ਉਸ ਤੋਂ ਅੱਗੇ ਮਈ ਦੇ ਵਿੱਚ ਫਿਰ ਪੰਜ ਤੋਲੇ ਸੋਨਾ ਰੱਖ ਕੇ ਲੋਨ ਲਿਆ ਇੱਕ ਲੱਖ ਛਿਆਹਠ ਹਜ਼ਾਰ ਰੁਪਈਆ। ਜਾਣੀ ਫੇਰ ਦੁਬਾਰੇ ਫੇਰ ਲੋਨ ਲਿਆ ਉਸੇ ਦੇ ਉੱਤੇ ਇੱਕ ਲੱਖ ਤੇਤੀ ਹਜ਼ਾਰ ਰੁਪਈਆ। ਦੋ ਹਜ਼ਾਰ ਇੱਕੀ ਦੇ ਵਿੱਚ ਫੇਰ ਸੋਨਾ ਗਹਿਣੇ ਰੱਖਿਆ ਢਾਈ ਤਿੰਨ ਤੋਲੇ, ਉਹਦੇ ਉੱਤੇ ਸਤਾਹਠ ਹਜ਼ਾਰ ਰੁਪਈਆ ਜਿਹੜਾ ਆਪਾਂ ਕਹਿ ਦਈਏ ਵੀ ਕਰਜ਼ਾ ਲਿਆ। ਜਾਣੀ ਇਹ ਕਰਜ਼ਾ ਦੇਣ ਤੋਂ ਪਹਿਲਾਂ, ਸੋਨਾ ਰੱਖਣ ਤੋਂ ਪਹਿਲਾਂ ਆਪਦਾ ਪਿਛਲਾ ਸਾਰਾ ਬਕਾਇਆ ਜਿਹੜਾ ਚੱਕਰਵਰਤੀ ਵਿਆਜਾਂ ਸਮੇਤ ਉਹ ਵਸੂਲਦੇ ਰਹੇ ਆ। ਇਹਦੇ ਵਿੱਚੋਂ ਬਹੁਤ ਘੱਟ ਪੈਸੇ ਪਰਿਵਾਰ ਨੂੰ ਦਿੰਦੇ ਰਹੇ ਆ। ਆਪਾਂ ਇਹ ਗੱਲ ਪ੍ਰਵਾਨ ਕਰ ਲਈ। ਪਰਿਵਾਰ ਦੇ ਮੁਤਾਬਕ ਪੰਜ ਲੱਖ ਤਰਾਨਵੇਂ ਹਜ਼ਾਰ ਰੁਪਈਆ ਜਿਹੜਾ ਅਸਲ ਪਹੁੰਚਿਆ ਹੋਇਆ ਹੈ, ਉਹਦੇ ਵਿੱਚੋਂ ਤਿੰਨ ਲੱਖ ਰੁਪਈਆ ਪਰਿਵਾਰ ਨੇ ਵਾਪਸ ਕਰ ਦਿੱਤਾ ਹੈ। ਹੋਇਆ ਚਾਰ ਲੱਖ ਰੁਪਈਆ ਵਾਪਸ ਹੈ, ਕਿਉਂਕਿ ਇਸ ਮੁਥੂਟ ਫਾਈਨੈਂਸ ਦੇ ਵਿੱਚ ਜੇ ਕੋਈ ਕਿਸ਼ਤ ਟੁੱਟਦੀ ਹੈ, ਦੁਬਾਰੇ ਨਵੀਂ ਕਰਾਉਣ ਆਉਂਦਾ ਬੰਦਾ, ਉਹਦੇ ਜਿੰਨੇ ਪੈਸੇ ਉਹ ਭਰਾਉਂਦੇ ਆ, ਉਹਦੀ ਪਰਚੀ ਨਹੀਂ ਦਿੰਦੇ ਇਹ। ਉਹ ਪੰਜਾਹ ਹਜ਼ਾਰ ਰੁਪਈਏ ਤੱਕ, ਵੀਹ ਵੀਹ ਤੀਹ ਤੀਹ ਹਜ਼ਾਰ ਰੁਪਈਏ ਤੱਕ, ਇਸ ਤਰ੍ਹਾਂ ਲੱਖ ਰੁਪਈਆ ਪਰਿਵਾਰ ਨੇ ਵੱਖਰਾ ਭਰਿਆ, ਜਾਣੀ ਚਾਰ ਲੱਖ ਰੁਪਈਆ ਪਰਿਵਾਰ ਭਰ ਚੁੱਕਿਆ ਹੈ। ਤਿੰਨ ਲੱਖ ਦੀਆਂ ਆਪਣੇ ਲਵੇ ਰਸੀਦਾਂ ਨੇ। ਜਾਣੀ ਜੇ ਤਿੰਨ ਲੱਖ ਰੁਪਈਆ ਉਹਦੇ ਵਿੱਚੋਂ ਕੱਢ ਲਈਏ ਪੰਜ ਲੱਖ ਤਰਾਨਵੇਂ ਹਜ਼ਾਰ ਦੇ ਵਿੱਚੋਂ, ਤਾਂ ਦੋ ਲੱਖ ਤਰਾਨਵੇਂ ਹਜ਼ਾਰ ਰੁਪਈਆ ਮੂਲ ਬਚਦਾ ਹੈ। ਜੇ ਦੋ ਹਜ਼ਾਰ ਵੀਹ ਤੋਂ ਲੈ ਕੇ ਦਾ ਬਾਈ ਤੋਂ ਲੈ ਕੇ ਬਾਈ ਤੱਕ ਕੰਮ ਸਾਫ਼ ਚੱਲਿਆ, ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਦੋ ਸਾਲ ਦਾ ਅਸੀਂ ਰੁਪਈਏ ਸੈਂਕੜੇ ਦਾ ਵਿਆਜ ਵੀ ਜੋੜ ਲਈਏ, ਫੇਰ ਵੀ ਬਹੱਤਰ ਹਜ਼ਾਰ ਰੁਪਈਆ ਬਣੂਗਾ, ਲੱਖ ਰੁਪਈਆ ਬਣ ਜਾਊਗਾ।
ਜਾਣੀ ਤਿੰਨ ਲੱਖ ਤਰਾਨਵੇਂ ਹਜ਼ਾਰ ਰੁਪਈਆ ਆਪਾਂ ਕਹਿੰਦੇ ਵੀ ਜਾਇਜ਼ ਤੁਹਾਡਾ ਤੁਹਾਡੀ ਲੁੱਟ ਮੁਤਾਬਕ ਹੈ। ਜਾਣੀ ਉਹਦਾ ਇਹ ਬਣਾਈ ਕਿੰਨਾ ਬੈਠੇ, ਉਹਦਾ ਛੇ ਲੱਖ ਅੱਸੀ ਹਜ਼ਾਰ ਰੁਪਈਆ ਪ੍ਰਿੰਸੀਪਲ, ਜਿਹਨੂੰ ਮੂਲ ਕਹਿੰਦੇ ਆ, ਇਹ ਅਸੀਂ ਵਸੂਲਣਾ ਹੈ। ਚਾਰ ਲੱਖ ਤਰਾਨਵੇਂ ਹਜ਼ਾਰ ਰੁਪਈਆ ਉਹਦੇ ਉੱਤੇ ਵਿਆਜ ਉਹ ਵੱਖਰਾ ਖੜਾ ਕਰੀ ਖੜੇ ਆ। ਜਾਣੀ ਤਹਿਸੀਲਦਾਰ ਸਾਹਿਬ ਨੇ ਜ਼ੋਰ ਲਾ ਲਿਆ ਵੀ ਤੁਸੀਂ ਆਹ ਰਕਮ ਇੰਨੀ ਦਿੱਤੀ ਹੈ ਤੇ ਤੁਸੀਂ ਇੰਨਾ ਵਸੂਲ ਕੇ ਐ ਗੱਲਬਾਤ ਕਰ ਲਓ ਵੀ ਇੰਨਾ ਭਈਆ ਦੁੱਗਣੇ ਆ ਗਿਆ, ਨਿਬੜ ਜੇ ਗੱਲ। ਉਹ ਕਹਿੰਦੇ ਜੀ ਕੰਪਨੀ ਨਹੀਂ ਮੰਨਦੀ। ਜਾਣੀ ਹੁਣ ਕੰਪਨੀ ਮੰਨਦੀ ਨਹੀਂ। ਕੰਪਨੀ ਕੱਲਾ ਇਸ ਕਰਕੇ ਨਹੀਂ ਵੀ ਅਸੀਂ ਇਸ ਕਰਕੇ ਨਹੀਂ ਛੱਡ ਰਹੇ ਵੀ ਇਹ ਪਰਿਵਾਰ ਆਰਥਿਕ ਤੌਰ ਤੇ ਪਛੜਿਆ, ਉਹਨਾਂ ਨੂੰ ਕੋਈ ਲਾਗਾ ਦੇਗਾ ਨਹੀਂ, ਖੁਦਕੁਸ਼ੀਆਂ ਕਹਿੰਦੇ ਹੁੰਦੀਆਂ ਹੋ ਜਾਣ ਜਿੰਨੀਆਂ ਮਰਜ਼ੀ। ਅਸਲ ਗੱਲ ਕੀ ਹੈ? ਅਸਲ ਵਜ੍ਹਾ ਇਹ ਹੈ, ਉਹਨਾਂ ਨੂੰ ਸਭ ਤੋਂ ਵੱਡੀ ਵੱਡੀ ਗੱਲ ਸ਼ਹੇ ਦੀ ਨਹੀਂ, ਪਹੇ ਦੀ ਹੈ। ਉਹ ਕਹਿੰਦਾ ਵੀ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਸੋਨਾ ਸਾਡੀ ਬੈਂਕ ਇਸ ਨੂੰ ਮੁਥੂਟ ਫਾਈਨੈਂਸ ਦੇ ਵਿੱਚ ਰੱਖਿਆ ਹੋਇਆ ਹੈ ਥਾਂ ਥਾਂ ਤੇ, ਉਹ ਡਿਫਾਲਟਰ ਹੈ। ਅਸੀਂ ਕਿਹਾ ਵੀ ਤੁਸੀਂ ਐ ਦੱਸੋ ਦੱਸੋ ਵੀ ਡਿਫਾਲਟਰ ਕਿਵੇਂ ਮੰਨਦੇ ਹੋ? ਅੱਜ ਤੁਸੀਂ ਇਹਨੂੰ ਵੀ ਡਿਫਾਲਟਰ ਕਹਿੰਦੇ ਹੋ, ਇਸ ਨੂੰ ਵੀ ਵੀਹ ਤੋਲੇ ਸੋਨਾ ਤੁਹਾਡੇ ਲਵੇ ਆ ਅਮਾਨਤ ਜਮ੍ਹਾਂ ਹੈ, ਤੇ ਉਹ ਡਿਫਾਲਟਰ ਕਿਵੇਂ ਹੋ ਗਿਆ? ਦੁੱਗਣੀ ਰਕਮ ਦਾ ਤੁਹਾਡੇ ਲਵੇ ਸੋਨਾ ਜਮ੍ਹਾਂ ਪਿਆ, ਤੁਸੀਂ ਤਾਂ ਉਹ ਜ਼ਬਤ ਕਰਨਾ, ਜ਼ਬਤ ਕਰ ਲਓਗੇ, ਡਿਫਾਲਟਰ ਕਿਵੇਂ ਹੋ ਗਏ? ਅਸੀਂ ਇਸ ਗੱਲ ਨਾਲ ਸਹਿਮਤ ਨਹੀਂ ਵੀ ਕੋਈ ਜਿਹੜਾ ਸੋਨੇ ਤੇ ਲੋਨ ਲੈ ਗਿਆ, ਸੋਨਾ ਰੱਖ ਕੇ ਉਹ ਡਿਫਾਲਟਰ ਹੋ ਗਿਆ, ਨਹੀਂ ਹੁੰਦਾ। ਤੁਸੀਂ ਆਪਦਾ ਚੱਕਰਵਰਤੀ ਵਿਆਜ ਵਿੱਚ ਜੋੜ ਕੇ ਉਹ ਤੋਂ ਗੱਲ ਤੇ ਅੰਗੂਠਾ ਰੱਖ ਕੇ ਭਰਵਾਓਗੇ ਕਿਸ਼ਤਾਂ। ਜਾਣੀ ਉਹ ਕਹਿੰਦੇ ਵੀ ਇਹ ਫਿਰ ਥਾਂ ਥਾਂ ਤੇ ਸਾਰੇ ਪੰਜਾਬ 'ਚ ਰੌਲੇ ਪੈਣਗੇ। ਅਸੀਂ ਕਿਹਾ ਵੀ ਇਹ ਤੁਹਾਡੀ ਦਲੀਲ ਨਹੀਂ ਕੋਈ। ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਸਮਾਜ ਦੇ ਵਿੱਚ ਵੀ ਸਮਾਜਿਕ ਤੌਰ ਤੇ ਸਾਡਾ ਨਾਮ ਲੈ ਕੇ ਕੋਈ ਬੰਦਾ ਸਾਡੀ ਬੰਦਿਆਂ ਦੇ ਵਿੱਚ ਇਹ ਕਹੇ ਵੀ ਉਹ ਭਰਨ ਤੋਂ ਸਮਰੱਥ ਹੈ ਭਾਈ। ਅਸੀਂ ਕਿਹਾ ਵੀ ਤੁਸੀਂ ਦੱਸੋ, ਜੇ ਤੁਹਾਡਾ ਨਾਂ ਲੈ ਕੇ ਅਸੀਂ ਤੁਹਾਡੀ ਬੈਂਕ ਅੱਗੇ ਬੋਲੀਏ ਵੀ ਇਹ ਭਰਨ ਤੋਂ ਸਮਰੱਥ ਹੈ ਭਾਈ, ਇਹ ਕਰਜ਼ਾ ਮੋੜਨ ਤੋਂ ਸਮਰੱਥ ਹੈ, ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਕਰਜ਼ਾ ਤੁਸੀਂ ਵਿਆਜ ਵਿਆਜ ਖਤਮ ਕਰ ਦਿਓ ਤੇ ਆਹ ਲੈ ਲਓ ਜਿਹੜਾ ਤੁਸੀਂ ਛੇ ਲੱਖ ਅੱਸੀ ਹਜ਼ਾਰ ਰੁਪਈਆ ਜਿਹੜਾ ਤੁਸੀਂ ਇਹ ਵੀ ਵਿਆਜ ਲਈ ਹੈ ਤੁਹਾਡਾ ਸਾਰਾ। ਜਾਣੀ ਇਸ ਕਰਕੇ ਕੋਈ ਗੱਲ ਨਹੀਂ, ਕੋਈ ਦਲੀਲ ਨਹੀਂ, ਬਸ ਇਹ ਹੱਥ ਬੰਨ੍ਹਦੇ ਆ ਵੀ ਤੁਸੀਂ ਸਾਡਾ, ਅਸੀਂ ਸਵਾ ਲੱਖ ਰੁਪਈਆ ਅਸੀਂ ਪੱਲਿਓਂ ਪਾ ਦਿੰਦੇ ਆ। ਕੋਈ ਕਹਿੰਦਾ ਪੰਜਾਹ ਹਜ਼ਾਰ ਮੈਂ ਪਾ ਦੂੰ, ਕੋਈ ਕਹਿੰਦਾ ਪੱਚੀ ਮੈਂ ਪਾ ਦੂੰ, ਵੀ ਗੱਲ ਨਿਬੇੜ ਲਓ। ਅਸੀਂ ਸਾਫ਼ ਗੱਲ ਕਰਕੇ ਆਏ ਆ ਵੀ ਅਸੀਂ ਐ ਨਿਬੜਨ ਵਾਲੀ ਗੱਲਬਾਤ ਨਹੀਂ ਹੈਗੀ। ਅਸੀਂ ਛੇ ਲੱਖ ਅੱਸੀ ਹਜ਼ਾਰ ਰੁਪਈਆ ਮੰਨਦੇ ਆ ਤੁਹਾਡਾ ਵੀ ਦੇਣਾ ਹੈ। ਉਹਦੇ ਵਿੱਚ ਅਸੀਂ ਚਾਰ ਬੰਦੇ ਬੈਠੇ ਆ ਹਮਦਰਦੀ ਤੌਰ ਤੇ। ਤੁਸੀਂ ਕਹਿੰਦੇ ਤੁਸੀਂ ਹਮਦਰਦੀ ਜਤਾਓ, ਸਾਨੂੰ ਕਹਿੰਦੇ ਵੀ ਤੁਸੀਂ ਧਰਨੇ ਤੇ ਖਰਚ ਕਰ ਰਹੇ ਹੋ, ਤੁਸੀਂ ਹਮਦਰਦੀ ਦੱਸੋ ਵੀ ਤੁਸੀਂ ਜਤਾਓ ਪਰਿਵਾਰ ਨਾਲ ਹਮਦਰਦੀ। ਅਸੀਂ ਕਿਹਾ ਵੀ ਧਰਨੇ ਤੇ ਸਾਡਾ ਖਰਚਾ ਨਹੀਂ, ਧਰਨੇ ਤੇ ਉਹ ਸਾਡੇ ਕਿਸਾਨਾਂ ਦੀ ਪਵਿੱਤਰ ਖੂਨ ਪਸੀਨੇ ਦੀ ਕਮਾਈ ਦਾ ਖਰਚਾ ਹੈ, ਜਿਹੜੀ ਅਸੀਂ ਛੇਵੇਂ ਮਹੀਨੇ ਪਿੰਡਾਂ ਦੇ ਵਿੱਚੋਂ ਇਕੱਠੀ ਕਰਦੇ ਹਾਂ। ਇਹਦਾ ਪੈਸੇ ਪੈਸੇ ਦਾ ਹਿਸਾਬ ਕਿਤਾਬ ਹੁੰਦਾ ਹੈ। ਤੇ ਜੇ ਤੁਸੀਂ ਹਮਦਰਦੀ ਦੀ ਗੱਲ ਕਰਦੇ ਹੋ, ਅਸੀਂ ਚਾਰ ਬੰਦੇ ਬੈਠੇ ਹਾਂ, ਅਸੀਂ ਪੰਜ ਪੰਜ ਹਜ਼ਾਰ ਰੁਪਈਆ ਪਾ ਕੇ ਸੱਤ ਲੱਖ ਰੁਪਈਆ ਤੁਹਾਨੂੰ ਦਿੰਦੇ ਹਾਂ। ਸੱਤ ਲੱਖ ਰੁਪਈਏ ਚ ਨਿਬੇੜ ਲਓ, ਬੋਲੋ, ਗੱਲ ਕਰੋ, ਹਮਦਰਦੀ ਹੈ ਸਾਡੀ। ਤੁਸੀਂ ਦੱਸੋ ਕੀ ਹਮਦਰਦੀ ਕਰਦੇ ਹੋ ਤੁਸੀਂ?
ਕੰਪਨੀ ਦੀ ਹਮਦਰਦੀ ਤੇ ਹੋ ਸਾਰੇ ਮੁਲਾਜ਼ਮ। ਕੰਪਨੀ ਦੀ ਸੋਚ ਪਈ ਹੋਈ ਹੈ ਤੁਹਾਨੂੰ ਵੀ ਕੰਪਨੀ ਕੰਨੀ ਨੂੰ ਅਸੀਂ ਪੈਸਾ ਘਟਾਈਏ, ਆਪਦੇ ਪੱਲਿਓਂ ਪਾਉਣ ਦੀ ਗੱਲ ਕਰਦੇ ਹੋ। ਅਸੀਂ ਨਹੀਂ ਚਾਹੁੰਦੇ ਵੀ ਤੁਹਾਡੇ ਪੱਲਿਓਂ ਪੈਸੇ ਅਸੀਂ ਪਵਾਈਏ। ਇਸ ਕਰਕੇ ਗੱਲ ਇੱਥੇ ਅਟਕੀ ਹੋਈ ਹੈ। ਹੁਣ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਹੈ ਵੀ ਗੱਲ ਸ਼ਾਹੇ ਦੀ ਨਹੀਂ, ਗੱਲ ਪਹੇ ਦੀ ਹੈ। ਆਪਾਂ ਪਹਾ ਪਾ ਕੇ ਚੱਲਾਂਗੇ ਭਰਾਵੋ। ਆਪਾਂ ਪਹਿਲੀ ਜਥੇਬੰਦੀ ਹੋਊਗੀ ਪੰਜਾਬ ਦੇ ਵਿੱਚ ਆ ਮੁਥੂਟ ਫਾਈਨਾਂਸ ਅੱਗੇ ਅਸੀਂ ਕਹਿ ਕੇ ਆਏ ਆ।